ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਹੈ। ਤਸਵੀਰਾਂ ਦੇਖਦੇ ਪਏ ਤੁਸੀਂ ਆਪਣੀ ਸਕਰੀਨ ਦੇ ਉੱਤੇ, ਜੋ ਕਿ ਸਾਂਝੀਆਂ ਕਰ ਰਹੇ ਹਾਂ ਤੁਹਾਡੇ ਨਾਲ ਇੱਕ ਡੀਪੀ ਤੋਂ। ਤੁਹਾਨੂੰ ਦੱਸ ਦਈਏ ਕਿ ਇਹ ਇੱਕ ਅਨਾਜ ਦਾ ਡੀਪੂ ਹੈ ਜੋ ਕਿ ਪਿੰਡ ਅਵਾਂਖਾ ਦਾ ਦੱਸਿਆ ਜਾ ਰਿਹਾ, ਜਿੱਥੇ ਕਿ ਸ਼ਮਸ਼ੇਰ ਸਿੰਘ ਹਲਕਾ ਦੀਨਾ ਨਗਰ ਦੇ ਇੰਚਾਰਜ ਨੇ ਜੋ ਆਮ ਆਦਮੀ ਪਾਰਟੀ ਦੇ, ਉਹਨਾਂ ਨੇ ਇਸ ਅ, ਡੀਪੂ ਤੇ ਵਿਜ਼ਿਟ ਕੀਤੀ ਤੇ ਜਾਣਿਆ ਲੋਕਾਂ ਦਾ ਹਾਲ। ਤੁਹਾਨੂੰ ਦੱਸ ਦਈਏ ਕਿ ਅ, ਜਦੋਂ ਇੱਥੇ ਸ਼ਮਸ਼ੇਰ ਸਿੰਘ ਹੋਰੀ ਪਹੁੰਚਦੇ ਆ ਤਾਂ ਉਸ ਵੇਲੇ ਡੀਪੂ ਹੋਲਡਰ ਕਣਕ ਤੋਲਦਾ ਪਿਆ ਸੀ ਤੇ ਬੋਰੀਆਂ ਖੁੱਲੀਆਂ ਦੇਖ ਕੇ ਉਹਨਾਂ ਨੇ ਪੁੱਛਿਆ ਕਿ ਇਹਨਾਂ ਬੋਰੀਆਂ ਨੂੰ ਖੋਲ ਕੇ ਕਿਉਂ ਜਿਹੜਾ ਆ ਦਿੱਤਾ ਜਾ ਰਿਹਾ, ਤੇ ਉਹਨਾਂ ਨੇ ਕਿਹਾ ਕਿ ਕਈਆਂ ਥਾਵਾਂ ਤੇ ਕਣਕ ਘੱਟ ਨਿਕਲਦੀ ਹੈ, ਕਈਆਂ ਬੋਰੀਆਂ ਦੇ ਵਿੱਚੋਂ ਕਣਕ ਜ਼ਿਆਦਾ ਨਿਕਲਦੀ ਹੈ ਤੇ ਇਸ ਕਰਕੇ ਜਿਹੜੀ ਇਹ ਤੋਲ ਤੋਲ ਕੇ ਕਣਕ ਦੇਣੀ ਪੈਂਦੀ ਹੈ, ਜਿਹਦੇ ਕਰਕੇ ਕਿ ਕਿਸੇ ਨੂੰ ਕਿਸੇ ਤਰ੍ਹਾਂ ਦਾ ਕੋਈ ਘਾਟਾ ਨਾ ਪਏ। ਤੁਹਾਨੂੰ ਦੱਸ ਦਈਏ ਕਿ ਆਏ ਦਿਨ ਆਮ ਆਦਮੀ ਪਾਰਟੀ ਦੇ ਵਰਕਰ ਬਹੁਤ ਵਧੀਆ ਕੰਮ ਕਰਦੇ ਹੋਏ ਨਜ਼ਰ ਅ, ਆਉਂਦੇ ਨੇ, ਜਿਹਦੇ ਵਿੱਚ ਬਹੁਤ ਸਾਰੀਆਂ ਥਾਵਾਂ ਦੇ ਉੱਤੇ ਬਹੁਤ ਸਾਰੇ ਵਧੀਆ ਵਧੀਆ ਕੰਮ ਕੀਤੇ ਜਾ ਰਹੇ ਨੇ। ਇਸੇ ਤਰ੍ਹਾਂ ਹੀ ਸ਼ਮਸ਼ੇਰ ਸਿੰਘ ਹਲਕਾ ਇੰਚਾਰਜ ਦੀਨਾਨਗਰ, ਜਿਨ੍ਹਾਂ ਨੇ ਅਵਾਂਖਾਂ ਦੇ ਪਿੰਡ ਤੇ ਇੱਕ ਅਨਾਜ ਡੀਪੂ ਦੇ ਉੱਤੇ ਜਾ ਕੇ ਛਾਪੇਮਾਰੀ ਕੀਤੀ ਤੇ ਉੱਥੋਂ ਦਾ ਹਾਲ ਜਾਣਿਆ, ਨਾਲ ਦੀ ਨਾਲ ਲੋਕਾਂ ਕੋਲੋਂ ਵੀ ਪੁੱਛਗਿੱਛ ਕੀਤੀ ਤੇ ਡੀਪੂ ਹੋਲਡਰ ਤੋਂ ਵੀ ਪੁੱਛਗਿੱਛ ਕੀਤੀ ਕਿ ਕਣਕ ਕਿਵੇਂ ਤੇ ਕਿਸ ਤਰ੍ਹਾਂ ਜਿਹੜੀ ਏ ਉਹ ਦਿੱਤੀ ਜਾ ਰਹੀ ਏ। ਇਹ ਸਾਰਾ ਹਾਲ ਤੁਸੀਂ ਤਸਵੀਰਾਂ ਦੇ ਵਿੱਚ ਦੇਖਦੇ ਪਏ ਹੋ ਕਿ ਸ਼ਮਸ਼ੇਰ ਸਿੰਘ ਹਲਕਾ ਇੰਚਾਰਜ ਦੀਨਾਨਗਰ, ਜੋ ਕਿ ਆਮ ਆਦਮੀ ਪਾਰਟੀ ਦੇ ਅ, ਇੰਚਾਰਜ ਨੇ ਦੀਨਾਨਗਰ ਤੋਂ, ਤੇ ਉਹ ਵੀ ਵੱਖ-ਵੱਖ ਸਮਿਆਂ ਦੇ ਵਿੱਚ ਵੱਖ-ਵੱਖ ਜਿਹੜੇ ਆ ਉਹ ਪੰਜਾਬ ਨੂੰ ਅੱਗੇ ਵਧਾਉਣ ਦੇ ਲਈ ਕੰਮ ਕਰਦੇ ਰਹਿੰਦੇ ਨੇ। ਤੇ ਤੁਸੀਂ ਦੇਖੀਆਂ ਤਸਵੀਰਾਂ ਦੇ ਵਿੱਚ ਕਿ ਇੱਕ ਡੀਪੂ ਦੇ ਉੱਤੇ ਜਾ ਕੇ, ਅਨਾਜ ਡੀਪੂ ਦੇ ਉੱਤੇ ਜਾ ਕੇ ਜਦੋਂ ਉਹਨਾਂ ਨੇ ਚੈਕਿੰਗ ਕੀਤੀ ਤੇ ਪੁੱਛਗਿੱਛ ਕੀਤੀ ਤੇ ਕੀ ਮਾਮਲਾ ਸਾਹਮਣੇ ਆਇਆ ਉਹ ਵੀ ਤੁਹਾਨੂੰ ਦਿਖਾਉਂਦੇ ਆ। ਤੇ ਤਸਵੀਰਾਂ ਤੁਸੀਂ ਦੇਖਦੇ ਪਏ ਹੋ ਅਵਾਂਖਾ ਪਿੰਡ ਦੀਆਂ, ਜਿੱਥੇ ਕਿ ਡੀਪੂ ਹੋਲਡਰ ਦੇ ਕੋਲ ਸ਼ਮਸ਼ੇਰ ਸਿੰਘ ਹੋਰੀ ਪਹੁੰਚਦੇ ਨੇ ਤੇ ਜਾ ਕੇ ਉੱਥੋਂ ਦਾ ਸਾਰਾ ਜਿਹੜਾ ਆ ਮੌਕਾ ਵੇਖਦੇ ਨੇ ਤੇ ਕਣਕ ਸਾਫ਼ ਆ, ਚੰਗੀ ਏ, ਗੰਦੀ ਏ, ਮਾੜੀ ਏ, ਇਹ ਸਾਰੇ ਹਾਲਾਤ ਜਿਹੜੇ ਆ ਉਹਨਾਂ ਨੇ ਆਪ ਜਾ ਕੇ ਜਿਹੜੇ ਆ ਜਨਤਾ ਦੇ ਵਿੱਚ ਦੇਖੇ ਤੇ ਡੀਪੂ ਹੋਲਡਰ ਤੋਂ ਸਾਰੀ ਜਾਣਕਾਰੀ ਜੁਟਾਈ। ਤੇ ਆਓ ਸੁਣਦੇ ਆ ਸਾਰੀ ਗੱਲਬਾਤ।
ਕਿਉਂ ਬੈਠੇ ਹੋ ਹੈਂ? ਬੋਲ
ਹਾਂਜੀ ਮੈਂ
ਕੀ ਨਾਮ ਹੈ?
ਰਮਨ।
ਇਹ ਕਿਉਂ ਖਲਾਰਾ ਕਿਉਂ ਪਾਇਆ?
ਸਾਰਾ ਤੇ ਫਿਰ ਜਦੋਂ ਥੋੜੀ ਜਿਹੀ ਭੋਕੇ ਨਾਲ ਤੋੜ ਕੇ ਫਿਰ ਕਰਨੇ ਪੈਂਦੀ ਹੈ।
ਹਾਂਜੀ,
ਭੋਕੇ ਨਾਲ ਪਾਣੇ ਪੈਂਦੀ ਸਰ।
ਨਹੀਂ ਪਰ ਖੋਲੀ ਕਿਉਂ ਬੋਰੀ? ਤੁਹਾਡੇ ਕੋਲ ਬੈਗ ਨਾ ਖੋਲੀ ਕਿਉਂ?
ਨਹੀਂ, ਬੋਰੀ ਸਰ ਜਿੱਦਾਂ ਕਈਆਂ ਦੀ ਤੀਹ ਕਿਲੋ, ਕਈਆਂ ਦੀ ਪੰਤਾਲੀ ਕਿਲੋ, ਫਿਰ ਖੋਲ੍ਹਣੇ ਪੈਂਦੀ ਹੈ।
ਹੂੰ ਤੀਹ ਪੰਤਾਲੀ ਕਿਲੋ ਕਿਉਂ ਆਉਂਦੀ?
ਹਾਂਜੀ।
ਉਹ ਤੇ ਬਰਾਬਰ ਦੀ ਹੋਣੀ ਹੈ।
ਨਹੀਂ ਸਰ, ਇੱਕ ਬਰਾਬਰ ਨਹੀਂ ਹੈਗੀ, ਕਈਆਂ ਦੀ ਘੱਟ ਆ ਵੇਟ, ਕਈਆਂ ਦੀ ਵੱਧ ਹੈ ਸਰ।
ਹਾਂ, ਨਹੀਂ ਸਾਰੀਆਂ ਬਰਾਬਰ ਨੇ।
ਨਹੀਂ, ਸਾਰੀ ਬਰਾਬਰ ਨਹੀਂ ਹੈਗੀ।
ਤੋਲੋ ਜਰਾ, ਦੋ ਬੋਰੀਆਂ ਤੋਲੋ,
ਇੱਕ ਮਿੰਟ ਬੇਟਾ, ਇੱਕ ਮਿੰਟ ਲੱਗੀ, ਇੱਕ ਮਿੰਟ ਰੁਕ ਜਾ, ਇੱਕ ਮਿੰਟ, ਇੱਕ ਮਿੰਟ ਰੁਕ ਜਾ, ਦੋ ਮਿੰਟ ਰੁਕ ਜਾ।
ਤੋਲੋ ਤੋਲੋ ਬੋਰੀਆਂ।
ਇਕਵੰਜਾ ਸੱਤ ਸੌ ਚਾਲੀ।
ਇਹਦੇ ਕਿੰਨੀਆਂ ਨਾਲ ਵੱਧ ਗਈ?
ਹਾਂ, ਹਾਂਜੀ, ਕਿਸੇ ਚ ਵੱਧਦਾ, ਕਿਸੇ ਚ ਪੰਤਾਲੀ, ਕਿਸੇ ਚ ਅਠਤਾਲੀ ਵੀ ਆਉਂਦੀ।
ਪੰਜਾਹ ਨਾਲ ਵੱਧ ਗਈ ਇਹਦੇ। ਹੋਰ ਚਲੋ ਦੋ ਮਿੰਟ।
ਹੋਰ ਸਰ, ਇੱਧਰ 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 ਇੱਥੇ ਕਿਉਂ ਖਲਾਰਾ ਪਾਉਣਾ?
ਤੁਸੀਂ ਰਹਿਣ ਦਿਓ ਅੰਕਲ ਜੀ, ਆਇਓ।
ਪਾਣੀ ਪੀ ਸਰ। ਇਹ ਬਵੰਜਾ
ਹੂੰ
ਸਾਨੂੰ ਆਇਆ ਦਾ ਜਿੱਦਾਂ ਸਰ।
ਤੁਹਾਨੂੰ ਕਣਕ ਸਾਰਿਆਂ ਨੂੰ ਪੂਰੀ ਮਿਲਦੀ ਪਈ ਹੈ? ਬੋਲਦੇ ਨਹੀਂ?
ਹਾਂਜੀ, ਪੂਰੀ ਮਿਲਦੀ ਪੂਰੀ।
ਪੂਰੀ ਪੂਰੀ ਹੈ, ਪੂਰੀ ਮਿਲਿਆ ਕਰਦੀ ਜੀ ਕਣਕ ਸਾਫ਼ ਹੈ ਸਾਰੀ?
ਹਾਂਜੀ ਹਾਂਜੀ, ਟੋਟਲੀ ਸਾਰਾ ਸਰ ਨਵਾਂ ਨਵਾਂ ਲਾਟ ਹੀ ਹੁਣ ਲੱਗਾ ਸ਼ਾਇਦ।
ਗੱਲਾਂ ਕਰਦੇ, ਹੁਣ ਦੱਸੋ ਵੀ ਮਿਲਦੀ ਆ ਪੂਰੀ ਕਿ ਨਹੀਂ ਮਿਲਦੀ?
ਅੱਛਾ,
ਇਹ ਯਾਰ ਤਾਂ ਨਵਾਂ ਲਾਟ ਲੱਗਾ, ਉਹ ਵੀ ਨਵਾਂ ਹੀ ਆ।
ਅੱਗੇ ਕਿਵੇਂ ਪੰਜ ਪੰਜ ਕਿਲੋ ਘੱਟ ਮਿਲਦੀਆਂ?
ਇਹ ਪਹਿਲੇ ਨਾਲੋਂ ਬਹੁਤ ਬੜੀ ਕੰਡੀਸ਼ਨ ਵਧੀਆ ਨੇ ਤੇ ਪਿਛਲੀ ਵਾਰੀ ਤੇ ਬਹੁਤ ਮਾੜਾ ਹਾਲ।
ਹੂੰ ਬਜੀ ਵਿੱਚ ਕਰਾ ਲਈ ਹੈਗੀ।
ਕਈ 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 ਵਿੱਚ ਬੋਰੀ ਚਾਹੀਦੀ ਹੈ, ਨਹੀਂ ਤੇ ਅਦਰਵਾਈਜ਼ ਅੱਧਾ ਹੈ ਸਾਰੀ।
ਚਲੋ ਠੀਕ।
Thank you sir.